ਅੱਜ ਬਾਈ ਜੀ ਤੁਹਾਨੂੰ ਇੱਕ jhota ਦਿਖਾਉਣੇ ਆ, ਛੇ ਫੁੱਟ ਤੋਂ ਵੀ ਉੱਤੇ ਕੱਦ ਹੈ। ਕੱਦ ਮੇਰਾ ਵੀ ਛੇ ਫੁੱਟ ਹੋਊਗਾ, ਪਰ jhota ਕ੍ਰਾਸ ਕਰੀ ਜਾਂਦਾ ਹੈ। ਤੁਹਾਨੂੰ ਸਾਰੀ ਵੀਡੀਓ ਦਿਖਾਉਣੇ ਆ, ਭਰਾ ਨਾਲ ਆ, ਜਾਣਕਾਰੀ ਦਿੰਨੇ ਆ। ਤਾਂ ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਬਾਈ ਪਹਿਲਾਂ ਆਪਣਾ ਨਾਮ ਤੇ ਪਿੰਡ ਦਾ ਨਾਮ ਜ਼ਰੂਰ ਦੱਸੋ।
ਨਾਮ ਆਪਣਾ ਰਣਜੀਤ ਸਿੰਘ ਜੀ, ਪਿੰਡ ਬਲੋਚ ਖੇੜਾ ਜੀ,
ਅੱਛਾ ਜੀ, ਪਿੰਡ ਦਾ ਨਾਮ ਜੀ? ਲੋਚ ਖੇੜਾ, ਪੰਜਾਬ 'ਚ।
ਪੰਜਾਬ 'ਚ।
ਠੀਕ ਹੈ ਜੀ। ਪਹਿਲਾਂ ਤਾਂ ਛੇ ਫੁੱਟ ਕੱਦ ਦੇਖ ਕੇ ਸਭ ਤੋਂ ਵੀ ਕ੍ਰਾਸਿੰਗ ਹੈਰਾਨ ਹੋ ਗਏ। ਕੱਦ ਕਿੰਨਾ ਹੈ ਇਹਦਾ ਪਹਿਲਾਂ ਪਹਿਲਾਂ?
ਅਹ ਪੌਣੇ ਛੇ ਫੁੱਟ ਹੈਗਾ ਜੀ।
ਪੌਣੇ ਛੇ ਫੁੱਟ ਹੈ। ਬਈ ਜੀ ਇਹ ਕਿਹੜੇ ਦਾ ਬੱਚਾ ਹੈ?
ਇਹ ਯੁਵਰਾਜ ਦਾ ਬੱਚਾ ਹੈ ਤੇ ਮਦਰ ਮਿਲਕ ਅਠਾਰਾਂ ਪਲੱਸ ਜੀ।
ਅੱਛਾ ਜੀ, ਅਠਾਰਾਂ ਪਲੱਸ ਹੈ ਮਦਰ ਮਿਲਕ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਬਈ
ਹਾਂ, ਆਮ ਸੇਵਾ ਤੇ ਮਤਲਬ ਸਿੰਪਲ ਸੇਵਾ ਤੇ ਜੀ ਵੱਧ ਵੀ ਕਰ ਸਕਦੇ ਆ, ਸੇਵਾ ਦੀ ਵੱਧ ਵੀ ਹੋ ਜਾਂਦੀ, ਵੱਧ ਵੀ ਕਰ ਸਕਦੇ।
ਠੀਕ ਹੈ, ਠੀਕ ਹੈ ਜੀ। ਆਪਦੇ ਸ਼ੌਂਕ ਨਾਲ ਤਿਆਰ ਕੀਤਾ।
ਚਾਰ ਚਾਰ ਸ਼ੌਂਕ ਨਾਲ ਤਿਆਰ ਕੀਤਾ ਹੈ।
ਲਓ ਵੀ ਮਿੱਤਰੋ, ਸ਼ੌਂਕ ਦਾ ਕੋਈ ਮੁੱਲ ਨਹੀਂ ਤੇ ਸ਼ੌਂਕ ਨਾਲ ਬਾਈ ਨੇ ਛੇ ਫੁੱਟ ਦਾ ਸਾਹਣ ਤਿਆਰ ਕਰਤਾ। ਤਾਂ ਹੁਣ ਬਈ ਇਹਦੇ ਬਾਰੇ ਖੂਬੀਆਂ ਦੱਸੋ ਵੀ ਆਮ ਸਾਹਨਾਂ ਦੇ ਨਾਲੋਂ ਹਨਾ, ਇਹਦੇ ਵਿੱਚ ਵੀ ਟੈਸਟੀਕਲ ਦੀ ਜਿਵੇਂ ਆਪਾਂ ਦੇਖੀ ਜਾਂਦੇ ਹਾਂ, ਟੈਸਟੀਕਲ ਇਹਦਾ ਵਾਕਿਆ ਚ ਦੂਜਿਆਂ ਨਾਲੋਂ ਬਹੁਤ ਖੂਬ ਆ ਹਨਾ।
ਹਾਂਜੀ ਹਾਂਜੀ।
ਟੈਸਟੀਕਲ ਸਿਰ ਤੇ ਸੀਮਨ ਹੈ, ਸਾਰਾ ਸਿਸਟਮ ਤਿਆਰ ਹੋਣਾ। ਤਾਂ ਉਹਦੇ ਬਾਰੇ ਦੱਸੋ ਵੀ ਤੁਹਾਡਾ ਕੀ ਕਹਿਣਾ, ਸੀਮਨ ਵਗੈਰਾ ਜਾਂ ਕੋਈ ਵੇਚਣ ਜਾਂ ਕੋਈ ਥੋੜਾ ਜਿਹਾ ਹੁੰਦਾ ਵੀ ਆਪਾਂ ਸੇਲ ਦਾ ਵੀ ਜਾਂ ਕੁਝ ਤੁਹਾਡੇ ਮਨ ਦੇ ਵਿੱਚ ਹੈ?
ਨਹੀਂ ਨਹੀਂ, ਫਿਲਹਾਲ ਵੇਚਣਾ ਤਾਂ ਨਹੀਂ ਗਾ ਜੀ। ਤੇ ਇਹਨਾਂ ਵੀ ਦੂਜਾ ਨਾ ਕੀ ਇਹ ਇਹਨੂੰ ਟੀਕੇ ਨਹੀਂ ਤਿਆਰ ਕਰਾਇਆ, ਪਰ ਡਾਇਰੈਕਟ ਕ੍ਰਾਸਿੰਗ ਤੇ ਛੱਡਿਆ ਹੋਇਆ।
ਅੱਛਾ, ਡਾਇਰੈਕਟ ਕ੍ਰਾਸਿੰਗ ਤੇ ਛੱਡ ਰੱਖਿਆ ਮੌਕੇ ਦਾ।
ਹਾਂਜੀ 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 ਹਾਂਜੀ।
ਲਓ ਵੀ ਮਿੱਤਰੋ, ਬਹੁਤ ਖੁਸ਼ੀ ਦੀ ਗੱਲ ਆ, ਮਿਹਨਤ ਨਾਲ ਤਿਆਰ ਕਰਕੇ yuvraj ਦਾ ਬੇਟਾ।
ਫੀਸ ਵੀ ਹਜ਼ਾਰ ਰੁਪਇਆ ਫੀਸ ਹੈ ਜੀ।
ਅੱਛਾ ਜੀ,
ਜੇ ਕੋਈ ਲਿਆਉਂਦਾ ਤੇ ਦੋ ਵਾਰ ਛੱਡਿਆ ਜਾਏਗਾ। ਹਾਂ, ਇੱਕੀ ਦਿਨਾਂ ਬਾਅਦ ਜੇ ਮੱਝ ਦੁਬਾਰਾ ਬੋਲ ਪੈਂਦੀ ਹੈ, ਉਸੇ ਹਜ਼ਾਰ ਰੁਪਏ ਦੇ ਵਿੱਚ ਦੁਬਾਰਾ ਫਿਰ ਛੱਡਿਆ ਜਾਏਗਾ,
ਲਓ ਜੀ, ਮਿਹਨਤ ਕਰਕੇ ਵੀ ਪਰ ਕਿਸਾਨ ਭਰਾ ਦਾ ਨੁਕਸਾਨ ਨਹੀਂ ਹੋਣ ਦਿੰਦੇ। ਫੇਰ ਵੀ ਬਈ ਜੀ ਇੱਕ ਭਲਾ ਸੋਚ ਰੱਖਿਆ ਵੀ ਉਦੋਂ ਬਾਅਦ ਵੀ ਅਸੀਂ ਹਨਾ ਛੱਡਾਂਗੇ, ਉਸੇ ਫੀਸ 'ਤੇ ਛੱਡੋਗੇ।
ਉਸੇ ਫੀਸ ਛੱਡ ਦਿਓ।
ਤਾਂ ਫੀਸ ਦੇ ਵਿੱਚ ਡਿਸਕਾਊਂਟ
ਕੋਈ ਨਹੀਂ, ਕਰ ਲਾਂਗੇ ਮੌਕੇ ਤੇ ਜੀ।
ਕਰ ਲਓਗੇ,
ਅੱਗੇ ਦੱਸਿਆ ਹੀ ਤੁਹਾਨੂੰ ਜੀ।
ਦੱਸਿਆ ਸੀ। ਤਾਂ ਵੀ ਮਿੱਤਰੋ, ਹੁਣ ਜਿਵੇਂ ਕੋਈ ਸਿੰਗ ਵਗੈਰਾ ਦੀ ਹਨਾ, ਹਾਈਟ ਵਗੈਰਾ ਦੀ ਤੁਸੀਂ ਬਣਾਵਟ ਦੇਖੀ ਜਾਂਦੇ ਹੋ ਚੱਲਦੀ ਵੀਡੀਓ ਦੇ ਵਿੱਚ ਮੌਕੇ ਦੀ। ਤਾਂ ਬਈ ਜਿਹੜੀ ਫੜਨੀ ਆ ਇਹ ਵੀ ਬਿਲਕੁਲ ਹਜੇ ਜਿਵੇਂ ਉੱਤਰਾਖੰਡ ਦੇ ਸਾਈਡ ਸੁਣਦੇ ਆ ਵੀ ਉਧਰ jhota ਬਹੁਤ ਖੂਬ ਵੀ ਉਹਦੇ ਬਿਲਕੁਲ ਉਹਦੇ ਸਮਾਨ ਹੈ ਇਹਦਾ ਸਿਸਟਮ। ਤਾਂ ਬਈ ਜੀ ਹੁਣ ਆਪਣਾ ਫੋਨ ਨੰਬਰ ਬੋਲ ਦਿਓ ਤਾਂ ਕਿ ਤੁਹਾਡੇ ਤੇ ਦਰਸ਼ਕ ਭਰਾ ਸਾਡੇ ਕੰਟੈਕਟ ਕਰਨ।
ਸਤਾਨਵੇਂ ਸੱਤ ਤਰਾਨਵੇਂ ਸਤੱਤਰ ਜ਼ੀਰੋ ਤੇਰਾਂ ਹੈ। ਸਤਾਨਵੇਂ ਸੱਤ ਤਰਾਨਵੇਂ ਸਤੱਤਰ ਜ਼ੀਰੋ ਤੇਰਾਂ, ਪਿੰਡ ਬਲੋਚ ਖੇੜਾ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਮੁਕਤਸਰ ਸਾਹਿਬ ਜ਼ਿਲ੍ਹੇ ਦੇ ਤੋਂ ਤੇ ਕਿਸਾਨ ਭਰਾ ਨੇ ਆਪਦੀ ਮਿਹਨਤ ਦੇ ਸਦਕਾ ਛੇ ਫੁੱਟ ਦਾ ਜਿਹੜਾ ਤੁਸੀਂ ਸਾਹਣ ਦੇਖੇ ਨੂੰ ਤਿਆਰ ਕੀਤਾ। ਤਾਂ ਜਿਹੜੀ ਕਿ ਉਹਦੀ ਜਾਇਜ਼ ਰੇਟਾਂ ਦੇ ਵਿੱਚ ਫੀਸ ਰੱਖ ਕੇ ਆਪਦੀ ਮਿਹਨਤ ਦੇ ਨਾਲ, ਕਿਉਂ ਵੀ ਮਿਹਨਤ ਲੱਗਦੀ ਹੈ, ਫੀਸ ਤਾਂ ਰੱਖਣੀ ਹੈ ਆਟੋਮੈਟਿਕ, ਕਿਉਂਕਿ ਹਰੇਕ ਤੋਂ ਬਈ ਅੱਜ ਕੱਲ੍ਹ ਮੱਝ ਨਹੀਂ ਕਿਸੇ ਤੋਂ ਸਾਂਭਦੀ, ਤਾਂ jhota ਤਿਆਰ ਕਰਨਾ ਕੋਈ ਮਾੜੀ ਮੋਟੀ ਗੱਲ ਨਹੀਂ। ਤਾਂ ਮਿੱਤਰੋ ਤੁਸੀਂ ਜਰੂਰ ਵੀਰ ਦਾ ਫੋਨ ਨੰਬਰ ਹੈ ਕੰਟੈਕਟ ਕਰਿਓ। ਤਾਂ ਵੀਡੀਓ ਦੇਖਣ ਲਾਸਟ ਤੱਕ ਤੁਹਾਡਾ ਬਹੁਤ ਬਹੁਤ ਦਿਲ ਤੋਂ ਧੰਨਵਾਦ।